ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਕਿ ਜੇਕਰ ਆਪਾਂ Mool manter Da path ਇਸ ਵਿਧੀ ਰਾਹੀਂ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡੀ ਜ਼ਿੰਦਗੀ ਹੀ ਬਦਲ ਜਾਵੇਗੀ। ਜ਼ਿੰਦਗੀ ਦੇ ਵਿੱਚ ਸਮਝੋ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਫਿਰ ਆਓ ਜਾਣਦੇ ਹਾਂ ਉਹ ਕਿਹੜੀ ਵਿਧੀ ਹੈ। ਆਪਣੇ ਵਿੱਚੋਂ ਬਹੁਤੇ ਕਹਿੰਦੇ ਨੇ ਬਹੁਤੇ ਪਾਠ ਕੀਤੇ ਆ ਪਰ ਸਾਡੀ ਅਰਦਾਸ ਤਾਂ ਪੂਰੀ ਨਹੀਂ ਹੋਈ। ਪਰ ਅਸਲ ਸੱਚਾਈ ਇਹ ਹੈ ਕਿ ਕਈ ਵਾਰ ਵਾਹਿਗੁਰੂ ਜੀ ਸਾਡੀ ਮੰਗੀ ਹੋਈ ਸ਼ੈ ਨਹੀਂ ਦਿੰਦੇ। ਇਸ ਦਾ ਭਾਵ ਇਹ ਨਹੀਂ ਕਿ ਸਾਡਾ ਜਾਪ ਵਿਅਰਥ ਹੋ ਗਿਆ ਜਾਂ ਸਾਡੀ ਅਰਦਾਸ ਸੁਣੀ ਨਹੀਂ ਗਈ। ਅਸਲ ਵਿੱਚ ਗੱਲ ਇਹ ਹੁੰਦੀ ਹੈ ਕਿ ਵਾਹਿਗੁਰੂ ਜੀ ਸਾਨੂੰ ਉਹ ਨਹੀਂ ਦਿੰਦੇ ਜੋ ਆਪਾਂ ਮੰਗਦੇ ਹਾਂ। ਵਾਹਿਗੁਰੂ ਜੀ ਤਾਂ ਸਾਨੂੰ ਉਹ ਦੇਣਾ ਚਾਹੁੰਦੇ ਨੇ ਜੋ ਸਾਡੇ ਲਈ ਚੰਗਾ ਹੁੰਦਾ। ਕਈ ਵਾਰ ਆਪਾਂ ਜੋ ਮੰਗਦੇ ਹਾਂ ਉਹ ਸਾਡੇ ਲਈ ਹਾਨੀਕਾਰਕ ਹੋ ਸਕਦਾ, ਸਾਡੇ ਸੁੱਖ ਬਰਕਤਾਂ ਸਾਡੇ ਤੋਂ ਖੋਹ ਸਕਦਾ। ਵਾਹਿਗੁਰੂ ਜੀ ਸਾਡੇ ਆਉਣ ਵਾਲੇ ਸਮੇਂ ਨੂੰ ਸਾਡੇ ਤੋਂ ਵੱਧ ਜਾਣਦੇ ਨੇ। ਜਿਵੇਂ ਬਲਦੀ ਹੋਈ ਅੱਗ ਉੱਤੇ ਉਹਦੇ ਚੰਗਿਆਰੇ ਜਾਂਦੇ ਨੇ ਜਾਂ ਅੰਗਿਆਰੇ ਕਹਿ ਲਓ, ਤੇ ਉਹ ਬੜੀ ਸੋਹਣੀ ਲੱਗਦੀ ਬੱਚਿਆਂ ਨੂੰ, ਬੱਚੇ ਉਹ ਲਪਟਾਂ ਦੇ ਨਾਲ ਖੇਡਣਾ ਚਾਹੁੰਦੇ ਨੇ, ਪਰ ਮਾਂ ਜਾਣਦੀ ਏ ਹੱਥ ਲੱਗ ਗਿਆ ਨਾ ਤਾਂ ਹੱਥ ਸੜ ਜਾਏਗਾ। ਮਾਂ ਸਗੋਂ ਉਸ ਨੂੰ ਖੇਡਣ ਵਾਲੀ ਚੀਜ਼ ਪਾਸੇ ਮੋੜ ਦਿੰਦੀ ਏ। ਬੱਚਾ ਸ਼ੁਰੂ ਵਿੱਚ ਤਾਂ ਬਹੁਤ ਜ਼ਿਆਦਾ ਰੋਂਦਾ, ਪਰ ਉਹਦਾ ਚੰਗਾ ਮਾੜਾ ਉਹਦੀ ਮਾਂ ਜਾਣਦੀ ਏ। ਉਵੇਂ ਵਾਹਿਗੁਰੂ ਜੀ ਸਾਡਾ ਚੰਗਾ ਤੇ ਮਾੜਾ ਸਭ ਜਾਣਦੇ ਨੇ। ਉਵੇਂ ਵਾਹਿਗੁਰੂ ਜੀ ਸਾਡੀਆਂ ਕੁਝ ਮੰਗਾਂ ਨਹੀਂ ਮੰਨਦੇ। ਉਹ ਜਾਣਦੇ ਨੇ ਕਿ ਇਹਦੇ ਨਾਲ ਇਹਨੂੰ ਅੱਗੇ ਜਾ ਕੇ ਸਰੀਰਕ ਦੁੱਖ ਆਏਗਾ, ਆਰਥਿਕ ਦੁੱਖ ਆਏਗਾ। ਵਾਹਿਗੁਰੂ ਜੀ ਤਾਂ ਫਿਰ ਹਰ ਪਾਸੇ ਤੋਂ ਇੱਕ ਨਵਾਂ ਬੂਹਾ ਖੋਲ੍ਹ ਕੇ ਵਿਖਾਉਂਦੇ ਨੇ। ਇੱਕ ਰਾਹ ਕਈ ਵਾਰ ਸਾਡੇ ਮਨ ਦੇ ਵਿਰੁੱਧ ਹੁੰਦਾ, ਪਰ ਅੱਗੇ ਚੱਲ ਕੇ ਸਮਾਂ ਲੰਘਣ ਤੇ ਪਤਾ ਲੱਗਦਾ ਕਿ ਇਹ ਰਾਹ ਸਾਡੇ ਲਈ ਸਭ ਤੋਂ ਚੰਗਾ ਤੇ ਬਰਕਤਾਂ ਵਾਲਾ ਸੀ। ਇਸ ਲਈ ਜੇ ਕੋਈ ਇੱਛਾ ਪੂਰੀ ਨਹੀਂ ਹੋ ਰਹੀ ਤਾਂ ਦੁਖੀ ਨਹੀਂ ਹੋਣਾ, ਸਗੋਂ ਇਹ ਵਿਸ਼ਵਾਸ ਰੱਖੋ ਕਿ ਵਾਹਿਗੁਰੂ ਜੀ ਨੇ ਸਾਨੂੰ ਕਿਸੇ ਚੰਗੇ ਸੁੱਖ ਦੀ ਤਿਆਰੀ ਵਿੱਚ ਲਗਾਇਆ ਹੋਇਆ। ਉਹ ਸਾਨੂੰ ਬਰਕਤਾਂ ਦੇ ਰਾਹ ਵੱਲ ਲੈ ਕੇ ਜਾ ਰਹੇ ਨੇ, ਜਿੱਥੇ ਆਪਣੇ ਲਈ ਅਸਲ ਖੁਸ਼ੀ ਹੈ ਤੇ ਸਾਡੀ ਕਾਮਯਾਬੀ ਵੀ ਉਸੇ ਰਾਹ ਤੇ ਹੀ ਲਿਖੀ ਹੋਈ ਹੈ। ਸਿੱਖ ਇਤਿਹਾਸ ਵਿੱਚ ਗੁਰੂ ਅਰਜਨ ਦੇਵ ਜੀ ਦੇ ਸਮੇਂ ਇੱਕ ਸਾਖੀ ਸਾਹਮਣੇ ਆਉਂਦੀ ਹੈ, ਜੋ ਆਪਣੇ ਸਾਰੇ ਸੁੱਖ ਜਿੰਨੇ ਹੈ ਨਾ ਉਹ ਆਪਣੀ ਝੋਲੀ ਪਾ ਦੇਗਾ ਤੇ ਦੁੱਖ ਦੂਰ ਕਰ ਦੇਗਾ। ਇੱਕ ਵਾਰ ਨਾ ਇੱਕ ਸਿੱਖ ਨਾ ਰੋਜ਼ ਗੁਰੂ ਅਰਜਨ ਦੇਵ ਜੀ ਦੇ ਕੋਲ ਆਉਂਦਾ। ਜਦੋਂ ਵਾਹਵਾ ਟਾਈਮ ਉੱਥੇ ਸੇਵਾ ਕਰਦੇ ਨੂੰ ਹੋ ਗਿਆ ਤਾਂ ਇੱਕ ਦਿਨ ਸਿੱਖ ਨਾ ਕਹਿੰਦਾ, ਗੁਰੂ ਜੀ ਵੀ ਮੇਰੀ ਨਾ ਗਰੀਬੀ ਦੂਰ ਕਰ ਦਿਓ। ਅੱਗੋਂ ਨਾ ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਦੇਖ, ਮੈਂ ਤੈਨੂੰ ਕੁਝ ਵੀ ਦੇਵਾਂਗਾ ਤੇ ਉਹਦੇ ਨਾਲ ਜਿਹੜਾ ਤੇਰੀ ਗਰੀਬੀ ਜਿਹੜੀ ਹੈ ਨਾ ਉਹ ਦੂਰ ਨਹੀਂ ਹੋਵੇਗੀ, ਭਾਵੇਂ ਕੁਝ ਦੇ ਦਾਂ। ਹਾਂ, ਪਰ ਤੂੰ ਇਹ ਸੇਵਾ ਕਰਨੀ ਨਾ ਛੱਡ, ਨਾਮ ਜਪਣਾ ਨਾ ਛੱਡੀ ਕਦੀ ਵੀ, ਪਰਮਾਤਮਾ ਤੇਰਾ ਭਲਾ ਕਰਨਗੇ।
ਉਹਨੇ ਨਾ ਗੁਰੂ ਪਾਤਸ਼ਾਹ ਜੀ ਦੀ ਗੱਲ ਉਵੇਂ ਹੀ ਮੰਨੀ। ਉਹ ਰੋਜ਼ ਅੰਮ੍ਰਿਤ ਵੇਲੇ ਜਿਹੜਾ ਸੀ ਉੱਠਦਾ, ਪਾਠ ਕਰਦਾ, ਜਦੋਂ ਸਮਾਂ ਲੱਗਦਾ ਗੁਰੂ ਘਰ ਸੇਵਾ ਕਰਦਾ। ਹੁਣ ਇਮਾਨਦਾਰ ਵੀ ਸੀ ਤੇ ਪਰਮਾਤਮਾ 'ਚ ਵਿਸ਼ਵਾਸ ਸੀ। ਕੁਝ ਦਿਨ ਲੰਘੇ ਤੇ ਕਹਿੰਦੇ ਕਿਸੇ ਦੁਕਾਨ ਹੱਟ ਤੇ ਕੰਮ ਮਿਲ ਗਿਆ। ਹੁਣ ਕੰਮ ਇੰਨੀ ਮਿਹਨਤ ਨਾਲ ਕੀਤਾ ਵੀ ਉਸ ਤੋਂ ਬੜਾ ਜ਼ਿਆਦਾ ਖੁਸ਼ ਹੋਇਆ। ਹੌਲੀ ਹੌਲੀ ਕਹਿੰਦੇ ਉਸ ਨੂੰ ਉਹ ਵਪਾਰ ਦੀ ਇੰਨੀ ਜਾਣਕਾਰੀ ਹੋ ਗਈ ਤੇ ਇਮਾਨਦਾਰੀ ਕਰਕੇ ਪੈਸਾ ਟਕਾ ਵੀ ਮਿਲ ਗਿਆ ਕਿ ਆਉਣ ਵਾਲੇ 5 ਸਾਲਾਂ 'ਚ ਉਹਨੇ ਆਪਣਾ ਵਪਾਰ ਸ਼ੁਰੂ ਕਰ ਲਿਆ। ਹੁਣ ਉਹ ਗੁਰੂ ਮਹਾਰਾਜ ਜੀ ਦੇ ਕੋਲ ਗਿਆ, ਜਾ ਕੇ ਕਹਿੰਦਾ, ਪਾਤਸ਼ਾਹ ਤੁਸੀਂ ਸੱਚੀ ਕਿਹਾ ਸੀ ਵੀ ਤੁਸੀਂ ਉਸ ਸਮੇਂ ਕੁਝ ਵੀ ਦੇ ਦਿੰਦੇ ਤੇ ਉਹਦੇ ਨਾਲ ਮੇਰੀ ਜਿਹੜੀ ਗਰੀਬੀ ਨਹੀਂ ਸੀ ਦੂਰ ਹੋਣੀ, ਕਿਉਂਕਿ ਮੈਨੂੰ ਮਿਹਨਤ ਦਾ ਪਤਾ ਹੀ ਨਹੀਂ ਸੀ ਲੱਗਣਾ। ਤੇ ਹੁਣ ਪਰਮਾਤਮਾ ਦਾ ਨਾਮ ਜਪਤੇ ਗੁਰੂ ਘਰ ਸੇਵਾ ਕੀਤੇ, ਸਮਝ ਗਿਆ ਕਿ ਸੇਵਾ ਨਾਲ ਮੇਵਾ ਮਿਲਦਾ ਤੇ ਪਰਮਾਤਮਾ ਦੇ ਨਾਮ ਨਾਲ ਸਬਰ, ਸੰਤੋਖ ਤੇ ਰਾਹ ਸੁਖਾਲੇ ਹੁੰਦੇ ਨੇ, ਤੇ ਅੱਜ ਮੈਂ ਇੱਕ ਦੁਕਾਨ ਦਾ ਮਾਲਕ ਬਣ ਚੁੱਕਿਆ। ਪਾਤਸ਼ਾਹ ਕਹਿਣ ਲੱਗੇ, ਤੂੰ ਹੁਣ ਜਾਣ ਗਿਆ ਨਾ ਕਿ ਪਾਤਸ਼ਾਹ ਜਿਹੜੇ ਵਾਹਿਗੁਰੂ ਜੀ ਨੇ ਉਹ ਸਭ ਦੀ ਸੁਣਦੇ ਨੇ, ਬਸ ਥੋੜ੍ਹੇ ਜਿਹੇ ਸਮੇਂ ਦਾ ਇੰਤਜ਼ਾਰ ਕਰੋ, ਨਾਮ ਜਪੋ, ਗੁਰੂ ਘਰ ਸੇਵਾ ਕਰੋ, ਹਰ ਇੱਕ ਚੀਜ਼ ਦਾ ਹੱਲ ਮਿਲੇਗਾ। ਤੇ ਉਵੇਂ ਹੀ ਮੂਲ ਮੰਤਰ ਉਹ ਬੀਜ ਆ ਜੋ ਸਾਡੇ ਅੰਦਰ ਨਵੀਂ ਊਰਜਾ ਨੂੰ ਭਰਦਾ। ਜਿਵੇਂ ਧਰਤੀ ਤੇ ਸੂਰਜ ਦੀਆਂ ਕਿਰਨਾਂ ਪੈ ਅਨੇਕਾਂ ਬੂਟਿਆਂ ਨੂੰ ਜਨਮ ਦਿੰਦੀਆਂ ਨੇ ਨਾ, ਉਵੇਂ ਮੂਲ ਮੰਤਰ ਦੀ ਤਾਕਤ ਸਾਡੇ ਮੁਰਝਾਏ ਹੋਏ ਮਨਾਂ ਨੂੰ ਫਿਰ ਤੋਂ ਜਿਉਂਦਾ ਕਰ ਦਿੰਦਾ। ਬਾਹਰ ਦੀਆਂ ਕਾਮਯਾਬੀਆਂ ਤਾਂ ਸਮੇਂ ਦੇ ਨਾਲ ਮਿਲ ਜਾਂਦੀਆਂ ਨੇ, ਅਸਲੀ ਦੌਲਤ ਉਹ ਹੁੰਦੀ ਹੈ ਜੋ ਅੰਦਰ ਦੀ ਸ਼ਾਂਤੀ ਦੇ ਨਾਲ ਜੁੜੀ ਹੋਵੇ। ਮੂਲ ਮੰਤਰ ਉਹ ਸ਼ਾਂਤੀ ਦੇਣ ਵਾਲਾ ਖਜ਼ਾਨਾ ਹੈ। ਆਪਾਂ ਜਦੋਂ ਆਪ ਆਪ ਜਾਪ ਕਰਦੇ ਹਾਂ ਨਾ, ਤਾਂ ਕੁਝ ਦਿਨਾਂ ਬਾਅਦ ਹੀ ਸੋਚਣ ਲੱਗ ਜਾਂਦੇ ਹਾਂ, ਮੇਰੀ ਤਾਂ ਇੱਛਾ ਪੂਰੀ ਨਹੀਂ ਹੋਈ। ਸੰਗਤ ਜੀ ਯਾਦ ਰੱਖਿਓ, ਵਾਹਿਗੁਰੂ ਜੀ ਸਾਡੇ ਲਈ ਸਭ ਤੋਂ ਚੰਗਾ ਸਮਾਂ ਚੁਣ ਰਹੇ ਹੁੰਦੇ ਨੇ। ਜਦੋਂ ਆਪਾਂ 21 ਦਿਨ, 41 ਦਿਨ ਜਾਂ 51 ਦਿਨ ਜਾਪ ਕਰਦੇ ਹਾਂ, ਆਪਾਂ ਮਨ ਅੰਦਰ ਸੋਚਦੇ ਹਾਂ, ਉਹ ਜਾਪ ਕਰਦੇ ਹਾਂ, ਤਾਂ ਅੰਦਰੋਂ ਈਰਖਾ ਫਿਰ ਘਟਣੀ ਸ਼ੁਰੂ ਹੋ ਜਾਂਦੀ ਹੈ। ਚੰਗੇ ਕਰਮ ਕਰਨ ਲਈ ਆਪਾਂ ਨੂੰ ਆਪਣਾ ਮਨ ਪ੍ਰੇਰਦਾ। ਜੇ ਆਪਾਂ ਚਿੰਤਾਵਾਂ ਤੇ ਬੇਵਜ੍ਹਾ ਸੋਚਦੇ ਹਾਂ ਨਾ, ਇਹ ਸਭ ਜੋ ਆਪਾਂ ਨੂੰ ਤੰਗ ਕਰਦੀਆਂ ਨੇ, ਇਹ ਹੌਲੀ ਹੌਲੀ ਦੂਰ ਹੋ ਜਾਂਦੀਆਂ ਨੇ। ਇਹ ਚੀਜ਼ਾਂ ਮਨ ਅੰਦਰੋਂ ਖਾਲੀ ਜਿਹੜਾ ਖਾਲੀ ਕਰਕੇ ਤੈਨੂੰ ਖੋਖਲਾ ਕਰਦੀਆਂ ਪਈਆਂ ਸਨ ਨਾ, ਈਰਖਾ, ਵੈਰ, ਵਿਰੋਧ, ਇਹ ਹੌਲੀ ਹੌਲੀ ਦੂਰ ਹੋਣ ਲੱਗ ਜਾਂਦੀਆਂ ਨੇ। ਜਦੋਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਇਹ ਹਨੇਰਾ ਦੂਰ ਹੋਣ ਲੱਗ ਜਾਂਦਾ ਤੇ ਚਾਨਣ ਆਪਣੀ ਥਾਂ ਆਪਣੀ ਜ਼ਿੰਦਗੀ 'ਚ ਬਣਾਉਣ ਲੱਗਦਾ। ਜਿਵੇਂ ਰਾਤ ਦੇ ਹਨੇਰੇ ਨੂੰ ਸੂਰਜ ਦੀ ਪਹਿਲੀ ਕਿਰਨ ਧਰਤੀ ਤੇ ਪੈ ਦੂਰ ਕਰ ਦਿੰਦੀ ਹੈ ਨਾ, ਉਵੇਂ ਮੂਲ ਮੰਤਰ ਹੀ ਸਾਡੀਆਂ ਅੰਦਰੂਨੀ ਚਿੰਤਾਵਾਂ ਦੂਰ ਕਰ ਦਿੰਦਾ ਤੇ ਇਸ ਦੇ ਨਾਲ ਆਰਥਿਕ ਪਰੇਸ਼ਾਨੀਆਂ ਵੀ ਦੂਰ ਹੋ ਜਾਂਦੀਆਂ ਨੇ। ਘਰ ਦਾ ਵਾਤਾਵਰਨ ਸ਼ਾਂਤ ਹੋ ਜਾਂਦਾ, ਪਿਆਰ ਵਧਣਾ ਤੇ ਦੁੱਖ ਘਟਣਾ ਸ਼ੁਰੂ ਹੋ ਜਾਂਦਾ, ਬੱਚੇ ਆਗਿਆਕਾਰੀ ਤੇ ਮਨ ਵਿੱਚ ਚੰਗੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਨੇ। ਮੂਲ ਮੰਤਰ ਸਿਰਫ ਸ਼ਬਦਾਂ ਦਾ ਨਹੀਂ, ਸਗੋਂ ਉਹ ਜਲ ਹੈ ਜੋ ਮਾੜੇ ਕੀਤੇ ਕਰਮਾਂ ਨੂੰ ਧੋ ਦਿੰਦਾ ਤੇ ਕਰਮਾਂ ਵੱਲ, ਚੰਗੇ ਕਰਮਾਂ ਵੱਲ ਆਪਾਂ ਨੂੰ ਪ੍ਰੇਰਦਾ, ਚੰਗਾ ਇਨਸਾਨ ਬਣਾਉਂਦਾ। ਆਪਾਂ ਸੋਚਦੇ ਹਾਂ ਮੈਂ ਇੰਨੀ ਮਿਹਨਤ ਕਰਦਾ ਫਿਰ ਵੀ ਸਫਲ ਕਿਉਂ ਨਹੀਂ ਹੁੰਦਾ।
ਅਸਲ ਵਿੱਚ ਸਾਡੇ ਕਰਮ ਨੇ ਜੋ ਰਾਹ ਵਿੱਚ ਰੁਕਾਵਟ ਬਣੇ ਹੋਏ ਨੇ। ਜਦੋਂ Mool manter da jaap ਕਰਦੇ ਜਾਓਗੇ, ਮਾੜੇ ਕਰਮ ਧੋਤੇ ਜਾਣਗੇ ਤੇ ਜ਼ਿੰਦਗੀ ਦੇ ਵਿੱਚ ਨਵੇਂ ਰਾਹ ਖੁੱਲਣੇ ਸ਼ੁਰੂ ਹੋ ਜਾਣਗੇ। ਤੁਹਾਡਾ ਕੀਤਾ ਹੋਇਆ ਇੱਕ ਇੱਕ ਜਾਪ ਫਿਰ ਜ਼ਰੂਰ ਸਫਲ ਹੋ ਜਾਵੇਗਾ। ਜਾਪ ਕਰਨ ਦੇ ਨਾਲ ਤੁਹਾਨੂੰ ਨਵੀਂ ਤਾਕਤ ਮਿਲਣੀ ਸ਼ੁਰੂ ਹੋ ਜਾਵੇਗੀ ਤੇ ਹਰ ਸਮੱਸਿਆ ਦਾ ਹੱਲ ਮਿਲਣਾ ਸ਼ੁਰੂ ਹੋ ਜਾਵੇਗਾ। Mool manter da jaap ਪਰਿਵਾਰ ਨਾਲ ਬੈਠ ਕੇ ਕਰੋਗੇ ਤੇ ਜੋਤ ਜਗਾ ਕੇ ਕਰੋਗੇ ਤਾਂ ਮੂਲ ਮੰਤਰ ਦੀ ਤਾਕਤ ਤਾਂ ਵਰਤੇਗੀ, ਜੋਤ ਸਰੀਰਕ ਤੇ ਮਾਨਸਿਕ ਰੋਗ ਵੀ ਕੱਟ ਦੇਵੇਗੀ। ਜੇਕਰ ਤੁਸੀਂ ਸਵੇਰੇ ਸ਼ਾਮ ਪਰਿਵਾਰ ਨਾਲ ਬੈਠ ਕੇ ਜੋਤ ਜਗਾ ਕੇ ਭਾਵੇਂ 5 ਮਿੰਟ ਹੀ Mool manter da jaap ਕਰਦੇ ਹੋ ਤਾਂ ਮੂਲ ਮੰਤਰ ਦੀ ਤਾਕਤ ਵਰਤੇਗੀ ਵਰਤੇਗੀ। ਜੋ ਚਾਹੋਗੇ ਉਹ ਹੀ ਮਿਲੇਗਾ। ਮਾਨਸਿਕ ਤੇ ਸਰੀਰਕ ਰੋਗ ਵੀ ਦੂਰ ਹੋ ਜਾਣਗੇ। ਇੱਕ ਵਾਰ ਇੱਕ ਛੋਟਾ ਜਿਹਾ ਜਵਾਕ ਹੁੰਦਾ, ਉਹਦੀ ਮਾਤਾ ਜੀ ਬੜੇ ਬਿਮਾਰ ਹੁੰਦੇ ਨੇ। ਉਹ ਆਪਣੇ ਕੋਲ ਇੱਕ ਸਿੱਕਾ ਰੱਖਦਾ ਹੁੰਦਾ। ਉਹ ਸਿੱਕਾ ਲੈ ਕੇ ਤੇ ਹੱਟ ਤੇ ਚਲਾ ਜਾਂਦਾ। ਉਹਨੇ ਕਿਸੇ ਤੋਂ ਸੁਣਿਆ ਸੀ ਵੀ ਜੇਕਰ ਆਪਾਂ ਰੱਬ ਨੂੰ ਮਿਲ ਲਈਏ ਤਾਂ ਰੱਬ ਸਾਰਾ ਕੁਝ ਠੀਕ ਕਰ ਦਿੰਦੇ ਨੇ। ਉਹ ਹੱਟ ਤੇ ਲੈ ਕੇ ਉਹ ਸਿੱਕਾ ਚਲਾ ਜਾਂਦਾ। ਕਹਿੰਦਾ, ਇਹ ਸਿੱਕਾ ਲੈ ਲਵੋ ਤੇ ਮੈਨੂੰ ਰੱਬ ਦੇ ਨਾਲ ਮਿਲਾ ਦੇਵੋ। ਹੱਟ ਵਾਲੇ ਨੇ ਉਹ ਇੱਕ ਸਿੱਕਾ ਚੁੱਕ ਕੇ ਤੇ ਦੂਰ ਵਗਾ ਦਿੱਤਾ। ਕਿਹਾ, ਮੇਰੀ ਦੁਕਾਨ ਤੋਂ ਦੂਰ ਚਲਾ ਜਾ, ਐਵੇਂ ਮੇਰਾ ਸਮਾਂ ਨਾ ਅਜਾਇਆ ਕਰ ਗਵਾ। ਉਹ ਆਪਣਾ ਪੈਸਾ ਚੁੱਕ ਤੇ ਅੱਗੇ ਚਲਾ ਜਾਂਦਾ। ਜਾ ਕੇ ਅਗਲੀ ਹੱਟੀ ਉੱਤੇ ਉਹੀ ਸਿੱਕਾ, ਉਹ ਪੈਸਾ ਉਸਦੇ ਜਿਹੜਾ ਉਹਦਾ ਗੱਲਾ ਸੀ ਉਹਦੇ ਉੱਤੇ ਰੱਖ ਦਿੱਤਾ। ਉਹ ਮਨੁੱਖ ਕਹਿੰਦਾ, ਦੱਸ ਤੈਨੂੰ ਕੀ ਚਾਹੀਦਾ? ਉਹ ਕਹਿੰਦਾ, ਮੈਂ ਇਸ ਪੈਸੇ ਦੇ ਬਦਲੇ ਰੱਬ ਨੂੰ ਮਿਲਣਾ ਚਾਹੁੰਦਾ। ਤੁਹਾਡੇ ਕੋਲ ਰੱਬ ਹੈ? ਮੈਨੂੰ ਵੀ ਰੱਬ ਨਾਲ ਮਿਲਵਾ ਦਿਓ। ਉਹਨੇ ਵੀ ਆਪਣੀ ਹੱਟ ਤੋਂ ਉਹਨੂੰ ਭਜਾ ਦਿੱਤਾ ਤੇ ਸਿੱਕਾ ਚੁੱਕ ਕੇ ਥੱਲੇ ਭੋਇੰ ਤੇ ਵਗਾ ਦਿੱਤਾ। ਉਹ ਲਗਾਤਾਰ 1 ਤੋਂ 2, 2 ਤੋਂ 4, 4 ਤੋਂ 8 ਐਵੇਂ ਕਰਦਾ ਕਰਦਾ ਪਤਾ ਨਹੀਂ ਕਿੰਨੀਆਂ ਕੁ ਦੁਕਾਨਾਂ ਤੇ ਕਿੰਨੀਆਂ ਕੁ ਹੱਟ ਤੇ ਘੁੰਮਦਾ ਰਿਹਾ। ਸਵੇਰ ਤੋਂ ਸ਼ਾਮ ਹੋ ਗਈ। ਇੱਕ ਹੱਟ ਤੇ ਜਾਂਦਾ, ਉੱਥੇ ਨਾ ਇੱਕ ਬਿਰਧ ਬਾਬਾ ਬੈਠਾ ਹੁੰਦਾ। ਉੱਥੇ ਜਾ ਕੇ ਉਹ ਉਹੀ ਸਵਾਲ ਕਰਦਾ। ਉਹ ਬਿਰਧ ਬਾਬਾ ਕਹਿੰਦਾ, ਦੱਸ ਤੈਨੂੰ ਰੱਬ ਮਿਲ ਗਿਆ ਤਾਂ ਤੂੰ ਕੀ ਕਰੇਂਗਾ? ਉਸ ਬਿਰਧ ਬਾਬੇ ਨੇ ਅੱਗੋਂ ਸਵਾਲ ਕੀਤਾ ਵੀ ਜੇ ਤੈਨੂੰ ਰੱਬ ਮਿਲ ਜਾਵੇ ਤਾਂ ਤੂੰ ਦੱਸ ਫਿਰ ਕੀ ਕਰੇਂਗਾ, ਤੈਨੂੰ ਰੱਬ ਕਿਉਂ ਚਾਹੀਦਾ? ਉਹ ਅੱਗੋਂ ਬੜਾ ਖੁਸ਼ ਹੋ ਕੇ ਕਹਿੰਦਾ, ਮੈਨੂੰ ਉੱਥੋਂ ਰੱਬ ਮਿਲ ਜੇਗਾ? ਉਹ ਕਹਿੰਦੇ, ਮੈਂ ਨਾ ਇਕੱਲਾ ਵਾਂ, ਮੈਂ ਆਪਣੀ ਮਾਂ ਤੋਂ ਬਿਨਾਂ ਨਹੀਂ ਰਹਿ ਸਕਦਾ। ਮਾਂ ਨੂੰ ਨਾ ਇਲਾਜ ਦੀ ਜ਼ਰੂਰਤ ਆ, ਉਹ ਬਿਮਾਰ ਹੋਈ ਪਈ ਏ ਤੇ ਉਹ ਹੀ ਸਾਰਾ ਕੁਝ ਮੇਰਾ ਕਰਦੀ ਏ, ਮੈਨੂੰ ਨਵਾਉਂਦੀ ਏ, ਮੈਨੂੰ ਖਵਾਉਂਦੀ ਏ। ਮੇਰੀ ਮਾਂ ਬੜੇ ਦਿਨਾਂ ਤੋਂ ਬਿਮਾਰ ਹੋ ਕੇ ਪਈ ਏ, ਮੈਂ ਨਹੀਂ ਚਾਹੁੰਦਾ ਉਹ ਐਵੇਂ ਮੰਜੇ ਤੇ ਪਈ ਰਵੇ। ਮੈਂ ਸੁਣਿਆ ਜਦੋਂ ਰੱਬ ਨੂੰ ਮਿਲ ਜਾਈਏ ਰੱਬ ਸਾਰਾ ਕੁਝ ਠੀਕ ਕਰ ਦਿੰਦਾ। ਉਹਨਾਂ ਨੂੰ ਕੁਝ ਹੋ ਗਿਆ ਤਾਂ ਹੀ ਜੇ ਉਹਨਾਂ ਨੂੰ ਹੁਣ ਤਾਂ ਬਿਸਤਰੇ ਤੇ ਪਏ ਨੇ, ਹੁਣ ਤਾਂ ਆਸ ਆ, ਤੇ ਜੇ ਦੂਰ ਚਲੇ ਗਏ ਫਿਰ ਮੇਰਾ ਕੀ ਹੋਵੇਗਾ?
ਉਹ ਜੋ ਹਕੀਮ ਹੈ ਨਾ, ਉਹਨਾਂ ਨੇ ਮੈਨੂੰ ਕਿਹਾ ਕਿ ਤੇਰੀ ਮਾਂ ਨੂੰ ਨਾ ਹੁਣ ਸਿਰਫ ਰੱਬ ਹੀ ਬਚਾ ਸਕਦਾ, ਜੇ ਰੱਬ ਮਿਲਦਾ ਤਾਂ ਦੱਸ ਦੋ। ਉਹ ਕਹਿੰਦਾ, ਹਾਂਜੀ, ਰੱਬ ਇੱਥੋਂ ਮਿਲਦਾ। ਉਹ ਬੱਚਾ ਕਹਿੰਦਾ, ਕਿੰਨੇ ਪੈਸੇ ਲਵੋਗੇ? ਉਹ ਹੱਟ ਵਾਲਾ ਬਿਰਧ ਬਾਬਾ ਕਹਿੰਦਾ, ਤੇਰੇ ਕੋਲ ਕਿੰਨੇ ਨੇ, ਤੂੰ ਦੱਸ, ਆਪਣੀ ਮੁੱਠ ਵਿਖਾ, ਤੇਰੇ ਕੋਲ ਕਿੰਨੇ ਨੇ? ਉਹਨੇ ਕਿਹਾ, ਮੇਰੇ ਕੋਲ ਤਾਂ 1 ਰੁਪਇਆ ਏ। ਹੱਟੀ ਵਾਲੇ ਬਿਰਧ ਬਾਬੇ ਨੇ ਕਿਹਾ, ਇਹ ਤਾਂ ਬਹੁਤ ਜ਼ਿਆਦੇ ਨੇ। ਕਹਿੰਦੇ, ਇਹ 1 ਰੁਪਇਆ ਹੀ ਉਹਦੀ ਕੀਮਤ ਏ, ਤੁਸੀਂ ਮੈਨੂੰ ਇਹ 1 ਰੁਪਇਆ ਦੇ ਦਿਓ। ਉਹਦੇ ਕੋਲ ਸੌਂਫ ਪਈ ਸੀ, ਉਹਨੇ ਇੱਕ ਪੁੜੀ ਲਈ, ਉਹ ਪੁੜੀ ਦੇ ਵਿੱਚ ਸੌਂਫ ਚੁੱਕ ਕੇ ਤੇ ਪਾ ਦਿੱਤੀ। ਕਿਹਾ, ਜਾ ਕੇ ਮਾਂ ਨੂੰ ਦੇ ਦੀਂ ਤੇ ਉਹ ਠੀਕ ਹੋ ਜਾਵੇਗੀ। ਨਾਲ ਹੀ ਇੱਕ ਵਰਕੇ ਤੇ ਉਹਨੂੰ Mool manter ਲਿਖ ਕੇ ਦੇ ਦਿੱਤਾ। ਜਾ ਕੇ ਕਿਹਾ, ਤੂੰ ਇਹਨੂੰ ਉਚਾਰਦਾ ਰਵੀਂ ਤੇ ਆ ਜਿਹੜੀ ਪੁੜੀ ਹੈ ਨਾ, ਇਹ ਉਹਨਾਂ ਨੂੰ ਦਿੰਦਾ ਰਹੀਂ, ਤੇਰੀ ਮਾਂ ਠੀਕ ਹੋ ਜਾਣਗੇ। ਉਹਨੇ ਜਾ ਕੇ ਉਵੇਂ ਕੀਤਾ। ਕੁਝ ਦਿਨ ਵਿੱਚੋਂ ਥੋੜ੍ਹੀ ਥੋੜ੍ਹੀ ਸੌਂਫ ਜਿਹੜੀ ਸੀ ਉਹ ਉਹਨਾਂ ਨੂੰ ਦਿੰਦਾ ਰਿਹਾ, ਉਹਦੇ ਲਈ ਤਾਂ ਦਵਾਈ ਸੀ, ਤੇ ਨਾਲ Mool manter ਉਚਾਰਦਾ ਰਿਹਾ। ਜਦੋਂ Mool manter ਉਚਾਰਨਾ, ਮਾਂ ਦਾ ਹੱਥ ਆਪਣੇ ਹੱਥਾਂ ਵਿੱਚ ਰੱਖ ਲਿਆ ਕਰਨਾ। ਕੁਝ ਦਿਨਾਂ ਵਿੱਚ ਹੀ ਉਹ ਜਮਾਂ ਸਵਸਥ ਹੋ ਗਈ, ਪਰ ਜੋ ਇੰਨੇ ਦਿਨ ਦਵਾਈ ਖਾ ਰਹੀ ਸੀ, ਹੁਣ ਉਹਦੇ ਨਾਲ ਉਸ ਥਾਂ ਤੇ ਹਕੀਮ ਦੇ ਪੈਸੇ ਵੀ ਬੜੇ ਇਕੱਠੇ ਹੋ ਗਏ। ਉਹਦੇ ਪੈਸੇ ਬੜੇ ਜ਼ਿਆਦਾ ਹੋ ਗਏ ਸਨ। ਤਾਂ ਹਕੀਮ ਨੇ ਕਿਹਾ, ਜਦੋਂ ਉਹ ਹਕੀਮ ਦੇ ਕੋਲ ਗਈ ਤੇ ਉਹਨੇ ਕਿਹਾ ਵੀ ਇੱਥੇ ਮੈਨੂੰ ਰਹਿੰਦਿਆਂ ਬੜੇ ਦਿਨ ਹੋ ਗਏ ਨੇ ਤੇ ਪੈਸੇ ਜਿਹੜੇ ਟਕੇ ਨੇ। ਹਕੀਮ ਨੇ ਕਿਹਾ, ਤੁਹਾਡਾ ਸਾਰਾ ਹਿਸਾਬ ਕਿਤਾਬ ਦੇ ਦਿੱਤਾ। ਉਹਨੇ ਨਾ ਉਹਨੂੰ ਇੱਕ ਚਿੱਠੀ ਦਿੱਤੀ ਤੇ ਉਹ ਮਾਤਾ ਨੇ ਚਿੱਠੀ ਪੜ੍ਹੀ। ਉਹ ਚਿੱਠੀ 'ਚ ਲਿਖਿਆ ਹੋਇਆ ਸੀ, ਇਹ ਚਿੱਠੀ ਤੁਹਾਡੇ ਨਾਮ ਹੈ। ਉਹ ਬੀਬੀ ਹੈਰਾਨ ਹੁੰਦੀ ਹੈ ਵੀ ਮੇਰਾ ਸਾਰਾ ਜਿਹੜਾ ਇੱਥੇ ਕਰਜ਼ ਸੀ ਜਾਂ ਕਹਿ ਲਓ ਦਵਾ ਦਾਰੂ ਦਾ ਖਰਚਾ ਸੀ, ਇਹ ਕਿਹਨੇ ਦੇ ਦਿੱਤਾ ਤੇ ਉੱਤੋਂ ਮੇਰੇ ਨਾਮ ਲਈ ਚਿੱਠੀ ਵੀ ਛੱਡ ਕੇ ਗਏ ਨੇ। ਉਹਨੇ ਕੰਬਦੇ ਕੰਬਦੇ ਹੱਥਾਂ ਨਾਲ ਉਹ ਚਿੱਠੀ ਫੜੀ। ਚਿੱਠੀ 'ਚ ਲਿਖਿਆ ਹੋਇਆ ਸੀ, ਸ਼ੁਕਰੀਆ ਕਰਨ ਦੀ ਕੋਈ ਲੋੜ ਨਹੀਂ, ਜੋ ਵੀ ਕੀਤਾ ਨਾ ਤੁਹਾਡੇ ਬੱਚੇ ਨੇ ਕੀਤਾ। ਤੁਹਾਡਾ ਬੱਚਾ 1 ਰੁਪਿਆ ਲੈ ਕੇ ਵੱਖ-ਵੱਖ ਦੁਕਾਨਾਂ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਫਿਰਦਾ ਪਿਆ ਸੀ, ਰੱਬ ਨੂੰ ਲੱਭਦਾ ਪਿਆ ਸੀ। ਉਹਨੂੰ ਨਾ ਰੱਬ ਤੇ ਇੰਨਾ ਭਰੋਸਾ ਸੀ ਕਿ ਮੇਰੀ ਮਾਂ ਨੂੰ ਰੱਬ ਠੀਕ ਕਰ ਦੇਣਗੇ। ਇਹੀ ਭਰੋਸਾ ਉਹਨੂੰ ਜਿਹੜਾ ਸੀ ਉਹ ਬਹੁਤ ਸੀ ਤੇ ਉਹਦੇ ਸਦਕਾ ਹੀ ਤੁਸੀਂ ਠੀਕ ਹੋਏ ਹੋ। ਉਹ ਰੋਜ਼ ਜਿਹੜੀ ਮੈਂ ਉਹਨੂੰ ਪੁੜੀ ਦਿੱਤੀ ਸੀ, ਪਰਮਾਤਮਾ ਦਾ ਨਾਮ ਲੈ ਕੇ ਉਹਦੇ ਚੋਂ ਇੱਕ ਦਾਣਾ ਤੁਹਾਨੂੰ ਖਵਾਉਂਦਾ ਸੀ ਤੇ ਨਾਲ Mool manter Da path ਕਰਦਾ ਸੀ। ਉਹਨੇ ਇੰਨੀ ਸ਼ਰਧਾ ਦੇ ਨਾਲ Mool manter Da path ਕੀਤਾ ਤੇ ਉਹ ਪੁੜੀ ਤੁਹਾਨੂੰ ਖਵਾਈ ਕਿ ਉਹਦੇ ਵਿਸ਼ਵਾਸ, ਉਹਦੇ ਭਰੋਸੇ ਨੂੰ ਪਰਮਾਤਮਾ ਨੇ ਰੰਗ ਭਾਗ ਲਾ ਦਿੱਤੇ। ਜਿਹੜੇ ਮੰਜੇ ਤੋਂ ਖੜੇ ਹੋਣ ਲਈ ਸਿਰਫ ਹਕੀਮ ਨੇ ਕਿਹਾ ਸੀ ਵੀ ਪਰਮਾਤਮਾ ਬਚਾ ਸਕਦੇ ਨੇ, ਤੇ ਉਹ ਪਰਮਾਤਮਾ ਨੇ ਹੀ ਤੁਹਾਨੂੰ ਬਚਾ ਲਿਆ। ਇਹਦਾ ਵਿਸ਼ਵਾਸ ਤੇ ਇਹਦੇ ਪਰਮਾਤਮਾ ਦੇ ਜਪੇ ਨਾਮ ਨੇ ਤੁਹਾਨੂੰ ਬਿਸਤਰ ਤੋਂ ਖੜਾ ਕਰ ਦਿੱਤਾ। ਸ਼ੁਕਰਾਨਾ ਕਰਨਾ ਤੇ ਆਪਣੇ ਪੁੱਤ ਦਾ ਕਰੋ। ਉਹਦੇ ਵਿੱਚ ਪਰਮਾਤਮਾ ਪ੍ਰਤੀ ਇੰਨਾ ਵਿਸ਼ਵਾਸ ਹੈ ਕਿ ਪਰਮਾਤਮਾ ਨੂੰ ਧਰਤੀ ਤੇ ਆ ਕੇ ਤੁਹਾਨੂੰ ਠੀਕ ਕਰਨਾ ਪਿਆ। ਜਦੋਂ ਉਹਨੇ ਇਹ ਪੜ੍ਹਿਆ ਤੇ ਉਹਦੀਆਂ ਅੱਖਾਂ 'ਚ ਹੰਝੂ ਵਹਿ ਉੱਠੇ। ਪਰਮਾਤਮਾ ਦੇ ਨਾਮ ਵਿੱਚ ਬਹੁਤ ਤਾਕਤ ਹੈ। ਅੱਜ ਆਪਣੇ ਵਿੱਚ ਵਿਸ਼ਵਾਸ ਦੀ ਘਾਟ ਹੋ ਗਈ ਹੈ। ਰੱਬ ਸਭ ਜਾਣਦਾ ਆਪਾਂ ਕਿਸ ਵਸਤੂ ਲਈ ਕਿੰਨਾ ਪ੍ਰਯਾਸ ਕਰਦੇ ਪਏ ਹਾਂ, ਕਿੰਨੇ ਯਤਨ ਕਰਦੇ ਪਏ ਹਾਂ, ਕਿੰਨਾ ਸਬਰ ਕਰਦੇ ਹਾਂ, ਤੇ ਉਸ ਸਬਰ ਦਾ ਫਲ ਆਪਾਂ ਨੂੰ ਜ਼ਰੂਰ ਮਿਲਦਾ।
ਆਓ ਫਿਰ ਆਪਾਂ ਵੀ ਵਿਸ਼ਵਾਸ ਕਰਕੇ ਵੇਖੀਏ, ਉਹ ਮੂਲ ਮੰਤਰ ਨੂੰ ਜਪ ਕੇ ਤਾਂ ਵੇਖੀਏ। ਉਹ ਮੂਲ ਮੰਤਰ ਆਪਣਾ ਮੁੱਢ ਆ ਤੇ ਜਿਹੜਾ ਮੁੱਢ ਦੇ ਨਾਲ ਜੁੜ ਗਿਆ ਨਾ, ਉਹਨੂੰ ਜ਼ਿੰਦਗੀ ਦੀਆਂ ਤਮਾਮ ਖੁਸ਼ੀਆਂ ਮਿਲ ਜਾਂਦੀਆਂ ਨੇ। ਇਹ ਕੰਮ ਭਾਵੇਂ ਆਪਾਂ ਨੂੰ ਔਖਾ ਲੱਗਦਾ, ਪਰ ਸਵੇਰੇ ਤੇ ਸ਼ਾਮ 5 ਮਿੰਟ ਜੋ ਵੀ Mool manter Da path ਕਰਦਾ, ਉਹਦੀ ਜ਼ਿੰਦਗੀ ਦੀਆਂ ਤਮਾਮ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਕਹਿੰਦੇ ਇੱਕ ਵਾਰ ਨਾ ਕੋਈ ਬੀਬੀ ਸੀ, ਕਹਿੰਦੇ ਉਹਦਾ ਘਰ ਵਾਲਾ ਫੌਜ ਵਿੱਚ ਸੀ। ਕਹਿੰਦੇ ਫੌਜ ਵਾਲਿਆਂ ਨੂੰ ਅਕਸਰ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਪੈਂਦਾ। ਕਹਿੰਦੇ ਉਹ ਮਾਈ ਨੂੰ ਵੀ ਨਾ ਕਿਸੇ ਥਾਂ ਤੇ ਕਹਿੰਦੇ ਚਲੇ ਗਏ। ਕਹਿੰਦੇ ਉਹਦਾ ਪਰਮਾਤਮਾ 'ਚ ਬੜਾ ਜ਼ਿਆਦਾ ਵਿਸ਼ਵਾਸ ਸੀ। ਕਹਿੰਦੇ ਉਹਦੇ ਘਰ ਵਾਲੇ ਨੇ ਨਾ ਸਵੇਰੇ ਡਿਊਟੀ ਤੇ ਚਲੇ ਜਾਇਆ ਕਰਨਾ ਤੇ ਸ਼ਾਮ ਨੂੰ ਆਇਆ ਕਰਨਾ। ਕਹਿੰਦੇ ਉਹਨੂੰ ਨਾ ਜਿੱਥੇ ਕੁਆਟਰ ਮਿਲਿਆ ਸੀ ਨਾ, ਨਾਲ ਉਹਦੇ ਜੁੜਵਾ ਨਾਲ ਹੀ ਕੰਧ ਨਾਲ ਕੰਧ ਸਾਂਝੀ ਇੱਕ ਹੋਰ ਪਰਿਵਾਰ ਨੂੰ ਕੁਆਟਰ ਮਿਲਿਆ ਹੋਇਆ ਸੀ। ਕਹਿੰਦੇ ਉਹ ਬੀਬੀ ਨੇ ਨਾ ਅੱਗੇ ਸਰਦੀਆਂ ਦੇ ਦਿਨ ਸਨ, ਜਦੋਂ ਉਹਦੇ ਘਰ ਵਾਲੇ ਨੇ ਚਲੇ ਜਾਇਆ ਕਰਨਾ, ਉਹਨੇ ਘਰ ਦੇ ਕੰਮਕਾਰ ਕਰਕੇ ਤੇ ਅੱਗੇ ਮੰਜਾ ਡਾਹ ਕੇ ਉੱਥੇ ਬੈਠ ਕੇ ਤੇ ਮੂਲ ਮੰਤਰ ਦਾ ਜਾਪ ਕਰਿਆ ਕਰਨਾ। ਦੂਜੀ ਬੀਬੀ ਕਿਸੇ ਹੋਰ ਰਾਜ ਤੋਂ ਸੀ, ਕਿਸੇ ਹੋਰ ਭਾਸ਼ਾ ਦੀ, ਜਿਹੜਾ ਕਹਿ ਲਓ ਵੀ ਉਹਨੂੰ ਉਹ ਭਾਸ਼ਾ ਆਉਂਦੀ ਸੀ। ਦੂਸਰੀ ਬੀਬੀ ਪੰਜਾਬੀ 'ਚ ਗੱਲ ਕਰਦੀ ਸੀ। ਹੁਣ ਆਪਸ 'ਚ ਇੱਕ ਦੋ ਦਿਨ ਉਹ ਦੇਖਦੀ ਰਹੀ ਵੀ ਦੁਪਹਿਰ ਹੁੰਦੀ ਏ ਤੇ ਇਹ ਬੀਬੀ ਨਾ ਕੁਝ ਨਾ ਕੁਝ ਲੈ ਕੇ ਤੇ ਆਪਣੇ ਮਨ ਦੇ ਵਿੱਚ ਜਾਂ ਕਹਿ ਲਓ ਵੀ ਉੱਚੀ ਉੱਚੀ ਉਚਾਰਦੀ ਰਹਿੰਦੀ ਏ। ਜਦੋਂ ਉਹ ਬੋਲਦੀ ਏ ਨਾ ਤੇ ਮੈਨੂੰ ਬੜੀ ਜ਼ਿਆਦਾ ਸ਼ਾਂਤੀ ਮਿਲ ਜਾਂਦੀ ਏ। ਹੁਣ ਨਾ ਉਹਨੇ ਇੱਕ ਦਿਨ ਉਹਦੇ ਨਾਲ ਗੱਲ ਕੀਤੀ। ਹੁਣ ਉਹ ਦੇਖਦੀ ਵੀ ਜਿਹੜੀ ਦੂਸਰੀ ਬੀਬੀ ਏ, ਕਿਸੇ ਹੋਰ ਰਾਜ ਤੋਂ ਆਈ ਏ, ਉਹ ਬੜਾ ਜ਼ਿਆਦਾ ਨਾ ਦੁਖੀ ਤੇ ਰੋਂਦੀ ਰਹਿੰਦੀ ਏ। ਇੱਕ ਦਿਨ ਉਹ ਪੰਜਾਬੀ ਜਿਹੜੀ ਸੀ ਮੂਲ ਮੰਤਰ ਦਾ ਉਚਾਰਨ ਕਰਨ ਵਾਲੀ ਬੀਬੀ ਨਾ ਉਹਦੇ ਕੋਲ ਗਈ। ਉਹਨੂੰ ਪੁੱਛਦੀ ਵੀ ਤੁਸੀਂ ਸਾਰਾ ਦਿਨ ਉਦਾਸ ਰਹਿੰਦੇ ਹੋ, ਰੋਂਦੇ ਰਹਿੰਦੇ ਹੋ, ਤੇ ਮੈਂ ਕਾਰਨ ਜਾਣ ਸਕਦੀ ਹਾਂ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ? ਉਹ ਬੀਬੀ ਨੇ ਕਿਹਾ ਵੀ ਸਾਡੇ ਵਿਆਹ ਨੂੰ ਨਾ ਬੜੇ ਵਰ੍ਹੇ ਹੋ ਗਏ ਨੇ, ਮੇਰੇ ਕੋਲ ਕੋਈ ਔਲਾਦ ਨਹੀਂ ਹੈਗੀ। ਕਹਿੰਦੇ ਵੱਖ-ਵੱਖ ਲੋਕ ਨਾ ਮੈਨੂੰ ਤਾਨੇ ਮਾਰਦੇ ਰਹਿੰਦੇ ਨੇ, ਜਿਸ ਕਰਕੇ ਮਨ ਦੁਖੀ ਰਹਿੰਦਾ ਤੇ ਤਾਂ ਕਰਕੇ ਪਰੇਸ਼ਾਨ ਆ। ਮੇਰਾ ਘਰ ਵਾਲਾ ਤਾਂ ਬੜੀਆਂ ਤਸੱਲੀਆਂ ਦਿੰਦਾ ਵੀ ਕੋਈ ਨਾ, ਸਭ ਠੀਕ ਹੋ ਜਾਏਗਾ, ਪਰ ਕਹਿੰਦੇ ਮੇਰਾ ਮਨ ਨਾ ਬੜਾ ਦੁਖੀ ਰਹਿੰਦਾ। ਉਹ ਕਹਿੰਦੀ ਪਰ ਜਦੋਂ ਤੁਸੀਂ ਦੁਪਹਿਰੇ ਬੈਠ ਕੇ ਇੱਥੇ ਕੁਝ ਬੋਲਦੇ ਹੋ ਨਾ ਤੇ ਮਨ ਨੂੰ ਬੜੀ ਤਸੱਲੀ ਮਿਲਦੀ ਹੈ। ਉਹਨੇ ਕਿਹਾ ਵੀ ਤੁਸੀਂ ਕੀ ਬੋਲਦੇ ਹੋ? ਉਹਨੇ ਕਿਹਾ ਮੈਂ ਮੂਲ ਮੰਤਰ ਪੜ੍ਹਦੀ ਹਾਂ। ਉਹਨੇ ਕਿਹਾ ਅੱਛਾ, ਇਹ ਕਿਉਂ ਪੜ੍ਹਦੇ ਹੋ? ਕਹਿੰਦੇ ਇਹ ਨਾ ਉਹ ਮੰਤਰ ਆ ਜਿਸ ਤੋਂ ਜੋ ਮੰਗੀਏ ਉਹੀ ਮੁਰਾਦ ਮਿਲ ਜਾਂਦੀ ਹੈ। ਉਹਨੇ ਕਿਹਾ ਅੱਛਾ, ਇਹ ਮਨ ਦੀ ਹਰੇਕ ਮੁਰਾਦ ਪੂਰੀ ਕਰਦਾ? ਉਹਨੇ ਕਿਹਾ ਹਾਂ। ਕਹਿੰਦੇ ਜੇ ਮੈਂ ਇਸ ਨੂੰ ਜਪਾਂ ਤੇ ਮੈਂ ਜੋ ਮੰਗਾਂ ਉਹ ਮਿਲ ਜੇਗਾ? ਉਹਨੇ ਕਿਹਾ ਹਾਂ, ਤੁਸੀਂ ਜੋ ਮੰਗੋਗੇ ਉਹੀ ਮਿਲ ਜੇਗਾ। ਉਹਨੇ ਕਿਹਾ ਫਿਰ ਤੁਸੀਂ ਮੈਨੂੰ ਵੀ ਇੱਕ ਵਰਕੇ ਤੇ ਲਿਖ ਕੇ ਦੇ ਦਿਓ। ਹੁਣ ਉਹ ਬੀਬੀ ਨੇ ਨਾ ਉਹਨੂੰ ਜੋ ਭਾਸ਼ਾ ਆਉਂਦੀ ਸੀ ਉਹਦੇ ਵਿੱਚ ਲਿਖ ਕੇ ਤੇ ਦੇ ਦਿੱਤਾ। ਹੁਣ ਉਹ ਬੀਬੀ ਨੇ ਦੁਪਹਿਰ ਸਮੇਂ ਕਹਿੰਦੇ ਜਦੋਂ ਵਿਹਲੇ ਹੋ ਜਾਇਆ ਕਰਨਾ ਤੇ ਉਹਨੇ ਵੀ ਮੂਲ ਮੰਤਰ ਦਾ ਉਚਾਰਨ ਕਰਿਆ ਕਰਨਾ।
ਕਹਿੰਦੇ ਉਹਨੇ ਇਸ ਤਰ੍ਹਾਂ ਬੋਲਿਆ ਕਰਨਾ ਵੀ ਆਪਣੀ ਰਸਨਾ ਨਾਲ ਬੋਲਦੀ ਪਈ, ਪਰ ਕੰਨ ਵੀ ਉਹਦੇ ਸਰਵਣ ਕਰਦੇ ਪਏ। ਕਹਿੰਦੇ ਹੌਲੀ ਹੌਲੀ ਪਰਮਾਤਮਾ 'ਚ ਉਹਦਾ ਇੰਨਾ ਵਿਸ਼ਵਾਸ ਹੋ ਗਿਆ ਵੀ ਜਦੋਂ ਮੈਂ Mool manter Da path ਕਰੂੰਗੀ, ਪਰਮਾਤਮਾ ਹਰ ਇੱਕ ਸੁੱਖ ਦੇਣਗੇ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਹਿੰਦੇ ਉਹਦੀ ਕੁੱਖ ਵੀ ਹਰੀ ਹੋ ਗਈ। ਕਹਿੰਦੇ ਜਦੋਂ ਉਹਨੇ ਘਰ ਬਾਲ ਆਇਆ ਨਾ, ਤਾਂ ਉਸ ਤੋਂ ਬਾਅਦ ਉਹਨੇ ਹਰ ਇੱਕ ਨੂੰ ਕਿਹਾ ਕਰਨਾ ਵੀ ਇਹ ਉਹ ਮੰਤਰ ਆ ਜੋ ਮਨ ਦੀ ਹਰੇਕ ਮੁਰਾਦ ਨੂੰ ਪੂਰੀ ਕਰ ਦਿੰਦਾ। ਕਹਿੰਦੇ ਇਸ ਤਰ੍ਹਾਂ ਉਹਨੇ Mool manter Da path ਕੀਤਾ ਤੇ ਉਹ ਜੋ ਲੰਬੇ ਸਮੇਂ ਤੋਂ ਦੁਖੀ ਸੀ, ਉਹਦਾ ਉਹ ਦੁੱਖ ਦੂਰ ਹੋ ਗਿਆ। ਫਿਰ ਜੇ ਹੋਰ ਕੋਈ ਉਹ ਨਾਮ ਜਪ ਕੇ ਪਰਮਾਤਮਾ ਤੇ ਵਿਸ਼ਵਾਸ ਕਰਕੇ ਆਪਣੀ ਹਰੇਕ ਮੁਰਾਦ ਪੂਰੀ ਕਰ ਸਕਦਾ ਹੈ, ਤੇ ਫਿਰ ਆਪਾਂ ਕਿਸ ਦੀ ਉਡੀਕ ਵਿੱਚ ਆ? ਪਰਮਾਤਮਾ ਨੇ ਆਪਣੀ ਝੋਲੀ ਉਹ ਖਜ਼ਾਨਾ ਪਾਇਆ ਹੋਇਆ ਜਿਸ ਦੇ ਨਾਲ ਆਪਾਂ ਨੂੰ ਜਿੰਨੀ ਜੋ ਵੀ ਚੀਜ਼ ਚਾਹੀਏ ਨਾ, ਉਹ ਪ੍ਰਾਪਤ ਹੋ ਸਕਦੀ ਹੈ। ਫਿਰ ਆਪਾਂ ਕਿਉਂ ਨਹੀਂ ਨਾਮ ਜਪਦੇ ਪਏ? ਫਿਰ ਆਓ ਉੱਦਮ ਕਰੀਏ ਤੇ ਹਰੇਕ ਉਹ ਚੀਜ਼ ਆਪਾਂ ਹਾਸਲ ਕਰ ਸਕਦੇ ਹਾਂ ਜਿਸ ਦੀ ਇੱਛਾ ਕਰ ਸਕਦੇ ਹਾਂ। ਸਵੇਰੇ ਉੱਠ ਕੇ 5 ਮਿੰਟ ਤੇ ਸ਼ਾਮ ਨੂੰ 5 ਮਿੰਟ ਜੋ ਵੀ Mool manter Da path ਕਰਦਾ ਹੈ, ਪਰਮਾਤਮਾ ਉਹਦੇ ਤੇ ਮਿਹਰ ਜ਼ਰੂਰ ਕਰਦੇ ਨੇ। ਕਹਿੰਦੇ ਇੱਕ ਵਾਰ ਨਾ ਇੱਕ ਬੱਚਾ ਸੀ, ਕਹਿੰਦੇ ਉਹ ਨਾ ਰੋਜ਼ ਸਕੂਲ ਜਾਇਆ ਕਰਦਾ। ਜਦੋਂ ਸਕੂਲ ਜਾਂਦਾ ਨਾ, ਤਾਂ ਉੱਥੇ ਉਹਨੂੰ ਕੁਝ ਵੀ ਨਾ ਆਇਆ ਕਰਦਾ। ਜਦੋਂ ਟੀਚਰ ਨੇ ਉਹਨੂੰ ਕਿਹਾ ਕਰਨਾ ਵੀ ਖੜ੍ਹੇ ਹੋ ਕੇ ਸੁਣਾ, ਤੇ ਉਹਨੇ ਸਾਰਾ ਕੁਝ ਭੁੱਲ ਜਾਇਆ ਕਰਨਾ। ਪਹਿਲੇ ਸਮੇਂ 'ਚ ਕਹਿੰਦੇ ਜਵਾਕਾਂ ਨੂੰ ਸਕੂਲ 'ਚ ਕੁੱਟ ਦਿਆ ਕਰਦੇ ਸੀ, ਕਹਿੰਦੇ ਉਹਨੂੰ ਡੰਡੇ ਵਗੈਰਾ ਪੈਣੇ ਕਰਨੇ। ਹੁਣ ਉਹਨੇ ਇੰਨਾ ਦੁਖੀ ਹੋ ਗਿਆ ਵੀ ਜਦੋਂ ਸਕੂਲ ਦਾ ਸਮਾਂ ਹੋਇਆ ਕਰਨਾ ਨਾ, ਸਕੂਲ ਨਾ ਜਾਇਆ ਕਰਨਾ। ਸਕੂਲ ਤੋਂ ਕੁਝ ਦੂਰੀ ਤੋਂ ਪਹਿਲਾਂ ਕਹਿੰਦੇ ਗੁਰਦੁਆਰਾ ਸਾਹਿਬ ਸੀ। ਕਹਿੰਦੇ ਉਹ ਮਨੁੱਖ ਨੇ ਨਾ, ਉਹ ਬੱਚੇ ਨੇ ਕਹਿੰਦੇ ਸਕੂਲ ਨਾ ਜਾ ਕੇ ਤੇ ਗੁਰਦੁਆਰਾ ਸਾਹਿਬ ਜਾ ਕੇ ਤੇ ਬੈਠ ਜਾਇਆ ਕਰਨਾ। ਕਹਿੰਦੇ ਉਹ ਗ੍ਰੰਥੀ ਸਿੰਘ ਨੇ ਨਾ ਦੋ ਕੁ ਦਿਨ ਦੇਖਿਆ ਵੀ ਬੱਚਾ ਨਾ ਜਦੋਂ ਸਕੂਲ ਦਾ ਸਮਾਂ ਹੁੰਦਾ ਤੇ ਇੱਥੇ ਆ ਕੇ ਬੈਠ ਜਾਂਦਾ ਤੇ ਜਦੋਂ ਛੁੱਟੀ ਦਾ ਸਮਾਂ ਹੁੰਦਾ ਉਦੋਂ ਵਾਪਸ ਚਲਾ ਜਾਂਦਾ। ਕਹਿੰਦੇ ਦੋ ਕੁ ਦਿਨ ਤਾਂ ਉਹਨਾਂ ਨੂੰ ਲੱਗਾ ਵੀ ਸ਼ਾਇਦ ਉਂਝ ਹੀ ਆ ਜਾਂਦਾ, ਪਰ ਜਦੋਂ ਰੋਜ਼ ਦਾ ਸਿਲਸਿਲਾ ਬਣ ਗਿਆ ਤੇ ਗ੍ਰੰਥੀ ਸਿੰਘ ਨਾ ਉਹਨਾਂ ਦੇ ਕੋਲ ਗਏ, ਜਾ ਕੇ ਪੁੱਛਿਆ, ਪੁੱਤਰ ਤੁਸੀਂ ਰੋਜ਼ ਸਕੂਲ ਦੇ ਸਮੇਂ ਇੱਥੇ ਆਉਂਦੇ ਹੋ, ਗੁਰੂ ਘਰ ਆਉਣਾ ਚੰਗੀ ਗੱਲ ਹੈ, ਪਰ ਸਕੂਲ ਦੇ ਸਮੇਂ ਇੱਥੇ ਆਉਂਦੇ ਹੋ, ਐਸਾ ਕਾਰਨ ਕਿਉਂ? ਹੁਣ ਉਹ ਬੱਚਾ ਨਾ ਜਿਵੇਂ ਉਹਨੂੰ ਪਿਆਰ ਨਾਲ ਪੁੱਛਿਆ ਗ੍ਰੰਥੀ ਸਿੰਘ ਜੀ ਨੇ, ਉਹਨੇ ਬੜੇ ਪਿਆਰ ਨਾਲ ਸੱਚ-ਸੱਚ ਦੱਸਤਾ। ਕਹਿੰਦਾ ਜੀ ਸਕੂਲ ਰੋਜ਼ ਜਾਂਦਾ ਸੀ, ਉੱਥੇ ਜਾ ਕੇ ਜੋ ਮੇਰੇ ਤੋਂ ਅਧਿਆਪਕ ਟੀਚਰ ਸੁਣਦੇ ਸੀ ਨਾ, ਉਹ ਮੈਨੂੰ ਆਉਂਦਾ ਨਹੀਂ ਸੀ, ਖੜ੍ਹੇ ਰੱਖਦੇ ਸੀ ਧੁੱਪੇ, ਫਿਰ ਮੈਨੂੰ ਮਾਰਨਾ ਕਰਨਾ, ਇਸ ਕਰਕੇ ਮੈਂ ਸਕੂਲ ਜਾਣਾ ਛੱਡ ਕੇ ਤੇ ਇੱਥੇ ਆ ਜਾਣਾ, ਓਨਾ ਸਮਾਂ ਇੱਥੇ ਬੈਠ ਜਾਣਾ ਵਾਂ, ਛੁੱਟੀ ਦੇ ਸਮੇਂ ਘਰ ਚਲਾ ਜਾਣਾ ਵਾਂ। ਉਹਨੇ ਕਿਹਾ ਕਿਉਂ, ਜੋ ਤੇਰੇ ਤੋਂ ਸੁਣਦੇ ਆ ਤੂੰ ਸੁਣਾਉਂਦਾ ਕਿਉਂ ਨਹੀਂ? ਕਹਿੰਦਾ ਮੈਂ ਬੜਾ ਯਾਦ ਕਰਦਾ, ਪਰ ਮੈਨੂੰ ਨਾ ਉਹ ਯਾਦ ਹੀ ਨਹੀਂ ਹੁੰਦਾ, ਜੇ ਯਾਦ ਹੋ ਵੀ ਜਾਵੇ ਤੇ ਕੁਝ ਸਮੇਂ ਬਾਅਦ ਭੁੱਲ ਜਾਣਾ ਵਾਂ। ਉਹਨਾਂ ਕਿਹਾ ਜੇਕਰ ਮੈਂ ਤੈਨੂੰ ਇੱਕ ਚੀਜ਼ ਦੇਵਾਂ ਤੇ ਉਹਨੂੰ ਤੂੰ ਪੜ੍ਹੇ ਤੇ ਉਸ ਤੋਂ ਬਾਅਦ ਤੂੰ ਉਸ ਤੋਂ ਜੋ ਮੰਗੇਗਾ ਨਾ ਉਹ ਤੈਨੂੰ ਮਿਲ ਜੇਗਾ। ਉਹਨਾਂ ਕਿਹਾ ਜੀ ਠੀਕ ਹੈ। ਹੁਣ ਨਾ ਉਹ ਗ੍ਰੰਥੀ ਸਿੰਘ ਜੀ ਨੇ ਕਹਿੰਦੇ ਉਹ ਜਿਹੜਾ ਮੁੰਡਾ ਰੋਜ਼ ਉੱਥੇ ਜਵਾਕ ਆਇਆ ਕਰਦਾ ਸੀ ਨਾ, ਉਹ ਮੁਸਲਮਾਨ ਸੀ।
ਕਹਿੰਦੇ ਉਹਨੂੰ ਇੱਕ ਵਰਕੇ ਤੇ ਉਹਦੀ ਭਾਸ਼ਾ ਵਿੱਚ ਹੀ Mool manter ਲਿਖ ਕੇ ਦੇ ਦਿੱਤਾ। ਉਹਨਾਂ ਕਿਹਾ, ਸਵੇਰੇ ਸ਼ਾਮ ਜਦੋਂ ਤੇਰਾ ਚਿੱਤ ਕਰੇ ਤੂੰ ਇਸ ਨੂੰ ਉਚਾਰੀ, ਦਿਨ 'ਚ ਵੀ ਤੇਰਾ ਸਮਾਂ ਲੱਗੇ ਤੂੰ ਉਚਾਰੀ। ਉਸ ਤੋਂ ਬਾਅਦ ਜੋ ਵੀ ਤੇਰੀ ਮੰਗ ਆ ਤੇ ਉਹ ਇਸ ਪਰਮਾਤਮਾ ਅੱਗੇ ਤੂੰ ਹੱਥ ਜੋੜ ਕੇ ਅਰਦਾਸ ਕਰੀ ਤੇ ਤੈਨੂੰ ਹਾਸਲ ਹੋ ਜਾਏਗੀ। ਕਹਿੰਦੇ ਉਹਨੇ Mool manter ਉਚਾਰਿਆ ਕਰਨਾ। ਕਹਿੰਦੇ ਦੇਖਦੇ ਹੀ ਦੇਖਦੇ ਮਹੀਨੇ ਵਿੱਚ ਉਹਨੇ ਜੋ ਯਾਦ ਕਰਿਆ ਕਰਨਾ ਨਾ, ਉਹੀ ਉਹਨੂੰ ਯਾਦ ਹੋ ਜਾਇਆ ਕਰਨਾ। ਕਹਿੰਦੇ ਹੁਣ ਨਾ ਹੌਲੀ ਹੌਲੀ ਸਮਾਂ ਲੰਘਦਾ ਗਿਆ ਤੇ ਕਹਿੰਦੇ ਉਹ ਨਾ ਹੁਣ ਉਸ ਦੇਸ਼ ਦਾ ਕਹਿੰਦੇ ਪ੍ਰਧਾਨ ਮੰਤਰੀ ਬਣ ਗਿਆ। ਕਹਿੰਦੇ ਉਹਨੇ ਨਾ ਆਪਣੀ ਕੁਰਸੀ ਦੇ ਪਿੱਛੇ ਵੱਡਾ ਵੱਡਾ Mool manter jaap ਲਿਖਵਾਇਆ ਹੋਇਆ। ਕਹਿੰਦੇ ਉਹਨੂੰ ਨਾ ਕੋਈ ਮਿਲਣ ਆਇਆ, ਉਹਨੇ ਪੁੱਛਿਆ ਵੀ ਤੁਸੀਂ ਆਪਣੇ ਆਹ ਜਿਹੜੀ ਕੁਰਸੀ ਇਹਦੇ ਉੱਤੇ ਇੰਨਾ ਵੱਡਾ ਆਹ ਕਾਹਦੀ ਫੋਟੋ ਲਾਈ ਹੋਈ ਹੈ, ਕਾਹਦੇ ਅੱਖਰ ਲਾਏ ਹੋਏ ਨੇ? ਉਹਨੇ ਦੱਸਿਆ ਕਿ ਇਹ Mool manter jaap ਹੈ, ਮੈਨੂੰ ਬਚਪਨ 'ਚ ਕੁਝ ਵੀ ਯਾਦ ਨਹੀਂ ਸੀ ਹੁੰਦਾ। ਕਹਿੰਦੇ ਉਸ ਸਮੇਂ ਮੈਂ Mool manter ਉਚਾਰਦਾ ਸੀ, ਉਹ ਜਵਾਕ ਤੋਂ ਦਿਨ ਗਿਆ ਤੇ ਮੈਂ ਹੁਣ ਤੱਕ Mool manter ਦਾ ਰੋਜ਼ ਸਵੇਰੇ ਸ਼ਾਮ ਜਾਪ ਕਰਦਾ। ਮੈਂ ਜੋ ਜਾਪ ਕਰਕੇ ਮੰਗਦਾ ਪੂਰਨ ਵਿਸ਼ਵਾਸ ਦੇ ਨਾਲ ਉਹ ਮੈਨੂੰ ਹਾਸਲ ਹੋ ਜਾਂਦਾ। ਵੇਖੋ, ਇੱਕ ਨਲਾਇਕ ਬੱਚਾ ਸੀ ਜਿਹਨੂੰ ਕੁਝ ਨਹੀਂ ਸੀ ਆਉਂਦਾ, ਉਹਨੇ Mool manter ਦਾ ਜਾਪ ਕੀਤਾ ਤੇ ਕਹਿੰਦੇ ਉਹ ਉੱਥੋਂ ਦਾ ਪ੍ਰਧਾਨ ਮੰਤਰੀ ਬਣ ਗਿਆ। ਤੇ ਜੇਕਰ ਆਪਾਂ ਕਹਿੰਦੇ ਹਾਂ ਬੱਚੇ ਪੜ੍ਹਦੇ ਨਹੀਂ, ਆਖੇ ਨਹੀਂ ਲੱਗਦੇ, ਤਾਂ ਰੋਜ਼ ਸਵੇਰੇ ਉੱਠ ਕੇ ਕਹਿੰਦੇ ਜੋ ਵੀ ਜਲ ਪ੍ਰਸ਼ਾਦਾ ਜੋ ਵੀ ਖਾਣ ਨੂੰ ਦਿੰਦੇ ਹੋ, Mool manter ਦਾ ਜਾਪ ਕਰਕੇ ਕਹਿ ਕੇ ਵੀ ਪਰਮਾਤਮਾ ਇਹਨੂੰ ਸਮੱਤ ਬਖਸ਼ਿਓ, ਉਹਨੂੰ ਦਿਓਗੇ, ਤੁਸੀਂ ਆਪ ਵੇਖਿਓ ਹੌਲੀ ਹੌਲੀ ਉਹਦਾ ਜਿਹੜਾ ਵਤੀਰਾ ਉਹ ਬਦਲਣ ਲੱਗ ਜਾਏਗਾ। ਆਪ ਬੈਠ ਕੇ ਜਪੋਗੇ, ਬੱਚੇ ਨੂੰ ਵੀ ਕੋਲ ਬਿਠਾਓ, ਪਹਿਲੇ 4 ਦਿਨ ਔਖਾ ਸੌਖਾ ਬੈਠੇਗਾ, ਫਿਰ ਹੌਲੀ ਹੌਲੀ ਉਹ ਵੀ ਤੁਹਾਡੇ ਨਾਲ ਬੈਠ ਕੇ ਤੇ ਨਾਮ ਜਪਣ ਲੱਗ ਜਾਏਗਾ। ਜਦੋਂ ਤੁਸੀਂ ਇਸ ਤਰ੍ਹਾਂ ਆਪਣੇ ਬੱਚਿਆਂ ਦੇ ਕੋਲ ਬੈਠ ਕੇ ਜਪੋਗੇ ਤੇ ਉਹ ਵੀ ਜਪਣਗੇ। ਇਸ ਦੇ ਨਾਲ ਘਰ ਅਮਨ ਸ਼ਾਂਤੀ, ਬਰਕਤ, ਰਿਜ਼ਕ 'ਚ ਵਾਧਾ, ਕਾਰੋਬਾਰ 'ਚ ਵਾਧਾ, ਨਕਾਰਾਤਮਕਤਾ ਦੂਰ, ਘਰ 'ਚ ਕਲ੍ਹਾ ਦੂਰ, ਚਿੜਚਿੜਾਪਨ ਦੂਰ ਤੇ ਪਿਆਰ ਤੇ ਸ਼ਾਂਤੀ ਆਵੇਗੀ। ਜੇ ਸਾਰੀਆਂ ਚੀਜ਼ਾਂ ਘਰ ਚਾਹੁੰਦੇ ਹੋ ਤੇ ਫਿਰ ਅੱਜ ਤੋਂ ਹੀ Mool manter ਦਾ ਜਾਪ ਕਰਨਾ ਆਰੰਭ ਕਰੋ। ਦੇਖਿਓ ਤੁਹਾਡੇ ਘਰ ਰੰਗ ਭਾਗ ਲੱਗਦੇ ਦੇਰ ਨਹੀਂ ਲੱਗਣੀ। ਘਾਟ ਆਪਣੇ ਵਿੱਚ ਹੈ, ਪਰਮਾਤਮਾ ਵਿੱਚ ਨਹੀਂ। ਪਰਮਾਤਮਾ ਤਾਂ ਦੇਣਹਾਰ ਹੈ, ਬਖਸ਼ਣਹਾਰ ਹੈ, ਉਹ ਸਭ ਕੁਝ ਦੇਵੇਗਾ। ਸ਼ੁਰੂਆਤ ਤੁਸੀਂ ਕਰਨੀ ਹੈ। ਅੱਜ ਤੋਂ ਹੀ ਇੱਕ ਕਦਮ ਚੱਲੋਗੇ ਨਾ, ਪਰਮਾਤਮਾ ਹਜ਼ਾਰਾਂ ਪੈਂਡਾ ਤੈਅ ਕਰਕੇ ਤੁਹਾਡੇ ਕੋਲ ਆਉਣਗੇ। ਫਿਰ ਉੱਠੋ, ਹਿੰਮਤ ਕਰੋ, 5 ਮਿੰਟ ਸਵੇਰੇ, 5 ਮਿੰਟ ਸ਼ਾਮ ਨੂੰ ਕਰੋ, ਫਿਰ ਪਰਮਾਤਮਾ ਨਿਤਨੇਮ ਦੀ ਦਾਤ ਬਖਸ਼ਣਗੇ। ਰੋਜ਼ ਅਰਦਾਸ ਕਰੋ, ਜੋ ਚੀਜ਼ ਤੁਹਾਡੇ ਕੋਲ ਹੈ ਉਹਦਾ ਸ਼ੁਕਰਾਨਾ ਕਰੋ, ਫਿਰ ਦਿਨ ਬਦਲਦੇ ਦੇਰ ਨਹੀਂ ਲੱਗਣੀ। ਉੱਠੋ, ਹਿੰਮਤ ਕਰੋ, ਉਸ ਪਰਮਾਤਮਾ ਦੇ ਲੜ ਲੱਗੋ, ਪਰਮਾਤਮਾ ਆਪੇ ਮਿਹਰ ਦਾ ਮੀਂਹ ਤੁਹਾਡੇ ਤੇ ਵਰਸਾਉਣਗੇ। ਫਿਰ ਆਓ ਆਪਾਂ ਵੀ ਪਰਮਾਤਮਾ ਦੇ ਲੜ ਲੱਗੀਏ, ਪਰਮਾਤਮਾ ਮਿਹਰ ਦਾ ਮੀਂਹ ਜ਼ਰੂਰ ਵਰਸਾਉਣਗੇ।